ਦੇ ਵਿੱਚ ਮੋਟੀਵੇਸ਼ਨ ਇੱਕ ਵੱਡਾ ਫੈਕਟਰ ਆਉਂਦਾ ਹੈਗਾ।
ਹੂੰ
ਕਈਆਂ ਦੀ ਮੋਟੀਵੇਸ਼ਨ ਫੈਕਟਰ ਇੰਨਾ ਜ਼ਿਆਦਾ ਹੁੰਦਾ ਹੈਗਾ ਵੀ ਉਹ ਨਸ਼ਾ ਕਰ ਤਾਂ ਰਹੇ ਹੁੰਦੇ ਹੈਗੇ, ਬਟ ਉਹਨਾਂ ਨੂੰ ਪਤਾ ਹੁੰਦਾ ਵੀ ਅਸੀਂ ਨਸ਼ਾ ਛੱਡਣਾ ਛੱਡਣਾ ਛੱਡਣਾ।
Because root cause ਤਾਂ ਤੁਹਾਡੀ ਤੁਹਾਡਾ ਮੈਂਟਲ ਡਿਸਆਰਡਰ ਜਾਂ ਤੁਹਾਡੀ ਸਾਈਕਾਇਟ੍ਰਿਕ ਡਿਸਆਰਡਰ ਹੀ ਹੈ, ਠੀਕ ਹੈ? ਉਹਦੀ ਟ੍ਰੀਟਮੈਂਟ ਨਾਲ ਹੀ ਨਸ਼ਾ ਛੱਡਣ ਦੀ ਸੰਭਾਵਨਾ ਬਹੁਤ ਵੱਧ ਜਾਂਦੀ ਹੈ।
ਬਟ ਇਹਨੂੰ ਆਪਾਂ ਮੈਡੀਸਿਨਸ ਨਾਲ, ਥੈਰੇਪੀਜ਼ ਨਾਲ ਤੇ ਕਾਉਂਸਲਿੰਗਸ ਨਾਲ ਕੰਟਰੋਲ 'ਚ ਰੱਖ ਸਕਦੇ ਹਾਂ, ਯਾਨੀ ਕਿ ਟਰੀਟ ਕਰ ਸਕਦੇ ਹਾਂ, ਮੈਨੇਜ ਕਰ ਸਕਦੇ ਹਾਂ ਆਪਾਂ।
ਹੂੰ ਹੂੰ
ਉਹਦੇ ਜਿਹੜੇ ਪੁਰਾਣੇ ਬਿਲੀਫਸ ਬਣੇ ਹੋਏ ਆ, ਉਹਨਾਂ ਨੂੰ ਅਸੀਂ ਚੈਲੰਜ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਇਹ ਤੁਹਾਡੀ ਸੋਚ ਗਲਤ ਬਣੀ ਹੋਈ ਹੈ, ਮਤਲਬ ਸੋਚ ਨੂੰ ਚੇਂਜ ਕਰਨ ਦੀ ਅਸੀਂ ਕੋਸ਼ਿਸ਼ ਕਰਦੇ ਹਾਂ।
ਹੂੰ
ਮੈਕਸਿਮਮ ਬੰਦੇ ਨਸ਼ਾ ਕਰਨ ਦਾ ਮੇਨ ਕਾਰਨ ਕੀ ਦੱਸਦੇ? ਸਾਡਾ ਪਰਿਵਾਰ ਹੈ ਵੀ ਜੀ ਸਾਡਾ ਤਾਂ ਪਰਿਵਾਰ ਇਹੋ ਜਿਹਾ ਹੈ, ਮੈਨੂੰ ਟਿਕ ਕੇ ਬੈਠਣ ਹੀ ਨਹੀਂ ਦਿੰਦਾ, ਮੈਂ ਨਸ਼ਾ ਛੱਡਣ ਦੀ ਕੋਸ਼ਿਸ਼ ਕਰਦਾ ਪਰ ਇਹ ਗੁੱਸਾ ਹੀ ਇੰਨਾ ਦਬਾਉਂਦੇ ਮੈਨੂੰ ਵੀ ਮੈਨੂੰ ਨਸ਼ਾ ਕਰਨਾ ਪੈਂਦਾ।
ਹੂੰ ਹੂੰ ਜੇ ਆਪਾਂ ਟਾਈਮ ਪੀਰੀਅਡ ਦੀ ਗੱਲ ਕਰੀਏ ਵੀ ਪੇਸ਼ੈਂਟ ਨੇ ਇੱਕ ਵਾਰ ਟ੍ਰੀਟਮੈਂਟ ਸ਼ੁਰੂ ਕਰਤਾ, ਕਿੰਨਾ ਕੁ ਟਾਈਮ, ਆਪਾਂ ਡੈਫੀਨੇਟ ਤਾਂ ਨਹੀਂ ਕਰ ਸਕਦੇ, ਪਰ ਫੇਰ ਵੀ ਲਗਭਗ ਕਿੰਨਾ ਕੁ ਟਾਈਮ ਲੱਗਦਾ ਕਿ ਉਹ ਉਹਨੂੰ ਇੰਨਾ ਕੁ ਟਾਈਮ ਲੱਗੂਗਾ ਨਸ਼ਾ ਫ੍ਰੀ ਹੋਣ 'ਚ? ਇੱਕ ਗੱਲ ਸਾਨੂੰ ਹੋਰ ਦੱਸੋ, ਜਿਵੇਂ ਜਦੋਂ ਹੁਣ ਆਪਣੇ ਕੋਲ ਆਮ ਆਉਂਦੇ ਨੇ ਮਰੀਜ਼ ਕਈ, ਜਦੋਂ ਕੋਈ ਵੀ ਹੁਣ ਇੰਡੀਵਿਜੂਅਲ ਹੈ ਉਹ ਨਸ਼ਾ ਛੱਡਣ ਦੀ ਕੋਸ਼ਿਸ਼ ਕਰ ਰਿਹਾ, ਕਈ ਤਾਂ ਦੇਖੋ ਔਖਾ ਤਾਂ ਹਰ ਬੰਦਾ ਹੀ ਹੁੰਦਾ, ਪਰ ਕਈ ਫੇਰ ਵੀ ਉਹਨੂੰ ਛੱਡ ਦਿੰਦੇ ਆ ਤੇ ਕਈਆਂ ਤੋਂ ਨਸ਼ਾ ਉਹ ਬਿਲਕੁਲ ਹੀ ਨਹੀਂ ਛੱਡਿਆ ਜਾਂਦਾ, ਉਹ ਬਾਰ-ਬਾਰ ਰਿਲੈਪਸ ਹੋ ਰਹੇ ਹੈ, ਬਾਰ-ਬਾਰ ਦਾਖਲ ਹੋ ਰਹੇ ਹੈ, ਬਟ ਫੇਰ ਵੀ ਉਹ ਨਸ਼ੇ ਦੀ ਜਿਹੜੀ ਗ੍ਰਿਫਤ ਹੈ ਜਾਂ ਉਸ ਤੋਂ ਬਾਹਰ ਨਹੀਂ ਆ ਪਾ ਰਹੇ। ਇਹਦਾ ਕੀ ਕਾਰਨ ਹੁੰਦਾ ਵੀ ਕਈ ਸੌਖੇ ਤਰੀਕੇ ਨਾਲ ਛੱਡ ਜਾਂਦੇ ਆ ਜੀ, ਕਈਆਂ ਨੂੰ ਬਹੁਤ ਔਖਾ ਹੋਣਾ ਪੈਂਦਾ ਹੈ ਤੇ ਕਈਆਂ ਤੋਂ ਬਿਲਕੁਲ ਹੀ ਨਹੀਂ ਛੱਡਿਆ ਜਾਂਦਾ ਨਸ਼ਾ? ਇਹ ਕੈਟਾਗਰੀਜ਼ ਕਿਵੇਂ ਬਣਦੀਆਂ?
ਇਹ ਵੀ ਐਕਚੁਅਲੀ ਮਲਟੀ ਫੈਕਟੋਰੀਅਲ ਹੈ ਜੀ, ਕਾਫੀ ਫੈਕਟਰਸ ਤੇ ਕੰਮ ਕਰਦਾ ਹੈ। ਜਿਵੇਂ ਕਿ ਕਈਆਂ ਦੀ ਜੈਨੇਟਿਕਸ ਹੀ ਇਹੋ ਜਿਹੀ ਹੈ ਜਿਨ੍ਹਾਂ ਨੂੰ ਨਸ਼ਾ ਛੱਡਣਾ ਔਖਾ ਹੈ।
ਹੂੰ
ਜੈਨੇਟਿਕਸ ਕੀ ਕਰਦੀ ਹੈ? ਉਹਨਾਂ ਦਾ ਬ੍ਰੇਨ ਦਾ ਸੈਟਅਪ ਹੀ ਇਸ ਤਰੀਕੇ ਨਾਲ ਬਣਿਆ ਹੋਇਆ ਹੈ ਕਿ ਉਹਨਾਂ ਨੂੰ ਨਸ਼ਾ ਛੱਡਣਾ ਔਖਾ ਹੈ।
ਹੂੰ
ਪਰਸਨੈਲਿਟੀ ਬੰਦੇ ਦੀ ਇਸ ਤਰੀਕੇ ਦੀ ਹੈ, ਉਹੀ ਜਿਹੜੀ ਆਪਾਂ ਪਹਿਲਾਂ ਗੱਲ ਕੀਤੀ ਸੀ, ਕੋਪਿੰਗ ਮੈਕੈਨਿਜ਼ਮ ਕਈਆਂ 'ਚ ਸਟਰੋਂਗ ਹੁੰਦੇ, ਹੈਲਦੀ ਹੁੰਦੇ ਹੈਗੇ ਆ, ਜਾਂ ਉਹਨਾਂ ਨੂੰ ਲਰਨਿੰਗ ਕਰਨੀ, ਲਰਨਿੰਗ ਕਰਾਉਣੀ ਸੌਖੀ ਹੈ ਕੋਪਿੰਗ ਮੈਕੈਨਿਜ਼ਮਸ ਦੀ।
ਹੂੰ ਹੂੰ
ਕਈਆਂ ਦੇ ਵਿੱਚ ਸਟ੍ਰੈਸ ਰੈਗੂਲੇਸ਼ਨ ਜਿਹੜਾ ਹੈਗਾ ਸ਼ੁਰੂ ਤੋਂ ਬਚਪਨ ਤੋਂ ਠੀਕ ਬਣਿਆ ਹੋਇਆ, ਤਾਂ ਉਹਨਾਂ ਨੂੰ ਆਪਾਂ ਜਲਦੀ ਨਸ਼ਾ ਛੁਡਾ ਸਕਦੇ ਹੈਗੇ ਆ।
ਹੂੰ
ਇਹਨਾਂ ਦੇ ਵਿੱਚ ਮੋਟੀਵੇਸ਼ਨ ਇੱਕ ਵੱਡਾ ਫੈਕਟਰ ਆਉਂਦਾ ਹੈਗਾ।
ਹੂੰ
ਕਈਆਂ ਦੀ ਮੋਟੀਵੇਸ਼ਨ ਫੈਕਟਰ ਇੰਨਾ ਜ਼ਿਆਦਾ ਹੁੰਦਾ ਹੈਗਾ ਵੀ ਉਹ ਨਸ਼ਾ ਕਰ ਤਾਂ ਰਹੇ ਹੁੰਦੇ ਹੈਗੇ, ਬਟ ਉਹਨਾਂ ਨੂੰ ਪਤਾ ਹੁੰਦਾ ਵੀ ਅਸੀਂ ਨਸ਼ਾ ਛੱਡਣਾ ਛੱਡਣਾ ਛੱਡਣਾ। ਇੱਕ ਟਾਈਮ ਆਉਂਦਾ ਜਦੋਂ ਆਪਦੇ ਆਪ ਨੂੰ ਮੋਟੀਵੇਟ ਕਰਦੇ ਆ, ਫ੍ਰੀ will ਇੰਨੀ ਸਟਰੋਂਗ ਹੁੰਦੀ ਹੈਗੀ ਹੈ ਵੀ ਮੈਂ ਨਸ਼ਾ ਛੱਡਣਾ ਛੱਡਣਾ। ਮੋਟੀਵੇਸ਼ਨ ਦਾ ਇੱਥੇ ਬਹੁਤ ਵੱਡਾ ਰੋਲ ਆਉਂਦਾ ਹੈਗਾ।
ਹੂੰ
ਇਸ ਤੋਂ ਬਿਨਾ ਹੈਲਦੀ এনवायरमेंਟ ਦਾ, ਸਪੋਰਟ ਸਿਸਟਮ ਦਾ, ਕਈਆਂ ਦੀ ਫੈਮਿਲੀ ਸਪੋਰਟ ਇੰਨੀ ਗੁੱਡ ਹੁੰਦੀ ਹੈਗੀ ਹੈ ਵੀ ਘਰੇ ਕੋਈ ਪ੍ਰੋਬਲਮ ਨਹੀਂ, ਪੈਸੇ ਦੀ ਪ੍ਰੋਬਲਮ ਨਹੀਂ ਹੈਗੀ, ਉਹ ਟਰੀਟਮੈਂਟ ਇਲਾਜ ਵੀ ਆਪਦਾ ਵਧੀਆ ਕਰਾ ਸਕਦੇ ਹੈਗੇ ਹੈ, ਵਾਈਫ ਵਧੀਆ ਹੁੰਦੀ ਹੈ, ਬੱਚੇ ਰਿਲੇਸ਼ਨਸ ਅੱਛਾ ਹੁੰਦਾ ਹੈਗਾ, ਕੋਈ ਨਾ ਕੋਈ ਪਰਪਸ ਹੁੰਦਾ ਉਹਨਾਂ ਕੋਲ ਵੀ ਮੈਂ ਕਿਸੇ ਚੀਜ਼ ਕਰਕੇ ਨਸ਼ਾ ਛੱਡਾਂ।
ਹੂੰ ਹੂੰ
ਮਾਂ ਪਿਓ ਇੰਨੀ ਸਪੋਰਟ ਕਰਦੇ ਵੀ ਉਹਨੂੰ ਲੈ ਕੇ ਜਾਂਦੇ, ਉਹਦਾ ਟਰੀਟਮੈਂਟ ਕਰਾਉਂਦੇ ਆ, ਉਹਦੀ ਕੇਅਰ ਕਰਦੇ ਆ, ਇਸ ਚੀਜ਼ ਨੂੰ ਬਿਮਾਰੀ ਸਮਝਦੇ ਹੋਏ ਉਹਦਾ ਇਲਾਜ ਕਰਾਉਂਦੇ ਆ।
ਹੂੰ
ਔਰ ਉਹਦੀ ਪਰਸਨਲ ਸਾਈਕੋਲੋਜੀ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਨੀਚੇ ਮੈਂਟਲ ਡਿਸਆਰਡਰ ਹੈਗਾ ਕਿ ਨਹੀਂ ਹੈਗਾ, ਕੋਈ ਸਾਈਕੈਟ੍ਰਿਕ ਡਿਸਆਰਡਰ, ਮਾਨਸਿਕ ਡਿਸਆਰਡਰ ਹੈਗਾ ਕਿ ਨਹੀਂ। ਜਿਨ੍ਹਾਂ 'ਚ ਮਾਨਸਿਕ ਡਿਸਆਰਡਰ ਨੀਚੇ ਹੁੰਦੇ ਆ ਰੂਟ ਦੇ ਵਿੱਚ, ਉਹਨਾਂ ਨੂੰ ਹੋਰ ਵੀ ਜ਼ਿਆਦਾ ਡਿਫਿਕਲਟ ਹੁੰਦਾ ਹੈਗਾ।
ਹੂੰ ਨਸ਼ਾ ਛੱਡਣਾ।
ਟਰਾਮਾਸ ਤੇ ਡਿਪੈਂਡ ਕਰਦਾ ਹੈ, ਕਿਉਂਕਿ ਕਈਆਂ ਦੀ ਲਾਈਫ 'ਚ ਇਹੋ ਜਿਹਾ ਟਰਾਮਾ ਹੋਇਆ ਹੁੰਦਾ ਜਿਹੜਾ ਕਿ ਅੱਗੇ ਪੀਟੀਐਸਡੀ ਬਣ ਜਾਂਦਾ ਹੈਗਾ, ਪੋਸਟ ਟਰਾਮੈਟਿਕ ਸਟ੍ਰੈਸ ਡਿਸਆਰਡਰ।
ਹੂੰ
ਜਿੰਨਾ 'ਚ ਉਹ ਹੁੰਦਾ, ਉਹਨਾਂ ਨੂੰ ਨਸ਼ਾ ਛੱਡਣਾ ਹੋਰ ਡਿਫਿਕਲਟ ਲੱਗਦਾ ਹੈਗਾ।
ਹੂੰ
ਸੋ ਬਹੁਤ ਜ਼ਿਆਦਾ ਫੈਕਟਰਸ ਹੈ ਜਿਨ੍ਹਾਂ ਤੇ ਡਿਪੈਂਡ ਕਰਦਾ ਵੀ ਕੋਈ ਬੰਦਾ ਨਸ਼ਾ ਈਜ਼ੀਲੀ ਛੱਡ ਲੈਂਦਾ ਔਰ ਕੁਝ ਬੰਦੇ ਨਸ਼ਾ ਛੱਡ ਹੀ ਨਹੀਂ ਪਾਉਂਦੇ।
ਹੂੰ
ਬਟ ਇੱਥੇ ਮੈਂ ਇੱਕ ਚੀਜ਼ ਐਡ ਕਰਨਾ ਚਾਹੁੰਦਾ, most of the people, most ਲੋਕ ਨਸ਼ਾ ਮਾਈਲਡ ਕੇਸ ਹੁੰਦੇ ਆ ਤਾਂ ਲਾਈਫ ਟਾਈਮ 'ਚ ਕਿਤੇ ਨਾ ਕਿਤੇ ਆ ਕੇ ਨਸ਼ਾ ਛੱਡ ਜਾਂਦੇ ਆ।
ਹੂੰ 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 ਹੂੰ
ਬਟ ਸਟਿਲ ਕਾਫੀ ਕੇਸਿਸ ਇਹੋ ਜਿਹੇ ਵੀ ਜਿਹੜੇ ਸੀਵੀਅਰ ਹੁੰਦੇ ਆ, ਜਿਹੜੇ ਕਿ ਲਾਈਫ ਦੇ ਵਿੱਚ ਕਦੇ ਨਸ਼ਾ ਛੱਡ ਹੀ ਨਹੀਂ ਪਾਉਂਦੇ।
ਹੂੰ
ਉਹਦੇ ਚ ਕਾਫੀ ਫੈਕਟਰਸ ਆ ਕੇ, ਜਿਵੇਂ ਮੈਂ ਦੱਸਿਆ, ਹੋ ਸਕਦਾ ਉਹਨਾਂ ਨੂੰ ਟ੍ਰੀਟਮੈਂਟ ਫੈਸਿਲਿਟੀਜ਼ ਨਾ ਅਵੇਲੇਬਲ ਹੋਈਆਂ ਹੋਣ, ਉਹਨਾਂ ਨੂੰ ਟ੍ਰੀਟਮੈਂਟ ਹੀ ਨਾ ਮਿਲੇ, ਉਹਨਾਂ ਦਾ ਫੈਮਿਲੀ এনवायरमेंਟ ਹੀ ਇਹੋ ਜਿਹਾ ਰਹਿੰਦਾ ਸਟ੍ਰੈਸਫੁਲ ਔਰ ਮੋਟੀਵੇਸ਼ਨ ਹੀ ਨਹੀਂ ਹੁੰਦੀ ਇੰਟਰਨਲ, ਔਰ ਕੋਈ ਨਾ ਕੋਈ ਸਾਈਕੈਟ੍ਰਿਕ ਡਿਸਆਰਡਰ ਹੁੰਦਾ ਰੂਟ ਕਾਜ਼ ਦੇ ਵਿੱਚ।
ਹੂੰ ਹੂੰ ਹੂੰ
ਸਾਈਕੈਟ੍ਰਿਕ ਡਿਸਆਰਡਰਸ ਬਹੁਤ ਇੰਪੋਰਟੈਂਟ ਕਾਜ਼ ਹੈ, ਕਿਉਂਕਿ ਮੈਂ ਕਾਫੀ ਜ਼ਿਆਦਾ ਐਡਿਕਸ਼ਨ ਵਾਲੇ ਪੇਸ਼ੈਂਟਸ ਇਹੋ ਜਿਹੇ ਮਿਲਣਗੇ ਤੁਹਾਨੂੰ ਜਿਨ੍ਹਾਂ ਦੇ ਵਿੱਚ ਰੂਟ ਕਾਜ਼ ਸਾਈਕੈਟ੍ਰਿਕ ਡਿਸਆਰਡਰ ਹੁੰਦਾ ਹੀ ਹੈ।
ਹੂੰ ਥੋੜੀ ਸਾਈਕਾਈਟ੍ਰਿਕ ਡਿਸਆਰਡਰਸ ਵਾਲੀ ਗੱਲ ਮੈਂ ਵੀ ਕਹੂੰਗੀ, ਜੇ ਤੁਸੀਂ ਅਹ, ਕਿਸੇ ਵੀ ਐਕਸਪਰਟ ਦੀ ਸਲਾਹ ਲੈਂਦੇ ਹੋ, ਤੁਸੀਂ ਉਹਨਾਂ ਕੋਲ ਜਾਂਦੇ ਹੋ, ਤੁਹਾਡਾ ਉਸ ਪ੍ਰੋਬਲਮ ਦਾ ਡਾਇਗਨੋਸ ਬਣ ਜਾਂਦਾ ਹੈ, ਤੁਸੀਂ ਉਸ ਦੀ ਟ੍ਰੀਟਮੈਂਟ ਲੈ ਲੈਂਦੇ ਹੋ, ਤਾਂ ਬਹੁਤ ਹੀ ਅਹ, ਸੌਖਾ ਹੋ ਜਾਂਦਾ ਹੈ ਕਿ ਨਸ਼ਾ ਛੱਡਣਾ ਵੀ ਨਾਲ, because root cause ਤਾਂ ਤੁਹਾਡੀ ਤੁਹਾਡਾ ਮੈਂਟਲ ਡਿਸਆਰਡਰ ਜਾਂ ਤੁਹਾਡੀ ਸਾਈਕਾਈਟ੍ਰਿਕ ਡਿਸਆਰਡਰ ਹੀ ਹੈ, ਠੀਕ ਹੈ? ਉਹਦੀ ਟ੍ਰੀਟਮੈਂਟ ਨਾਲ ਹੀ ਨਸ਼ਾ ਛੱਡਣ ਦੀ ਸੰਭਾਵਨਾ ਬਹੁਤ ਵੱਧ ਜਾਂਦੀ ਹੈ। ਡਾਕਟਰ ਸਾਹਿਬ, ਹੁਣ ਜਿਹੜਾ ਮੇਨ ਟੌਪਿਕ ਆਫ ਇੰਟਰਸਟ ਹੈ ਜਾਂ ਜੋ ਸਾਰੇ ਵਿਊਅਰਸ ਵੀ ਜਾਣਨਾ ਚਾਹੁੰਦੇ ਨੇ, ਜਿਹੜੀ ਇਹ ਨਸ਼ੇ ਦੀ ਬਿਮਾਰੀ ਹੈ ਜਾਂ ਨਸ਼ੇ ਦਾ ਰੋਗ ਹੈ, ਇਸ ਦਾ ਇਲਾਜ ਕਿਸ ਤਰ੍ਹਾਂ ਪੋਸੀਬਲ ਹੈ?
ਨਸ਼ੇ ਦਾ ਇਲਾਜ ਵੀ, ਜਿਵੇਂ ਮੈਂ ਤੁਹਾਨੂੰ ਸਟਾਰਟਿੰਗ 'ਚ ਹੀ ਦੱਸਿਆ ਹੈ ਵੀ ਇਹ ਇਸ ਤਰ੍ਹਾਂ ਦੀ ਬਿਮਾਰੀ ਹੈ ਜਿਹਨੂੰ ਆਪਾਂ ਜੜੋਂ ਤਾਂ ਖਤਮ ਕੀਤਾ ਹੀ ਨਹੀਂ ਜਾ ਸਕਦਾ, ਬਟ ਇਹਨੂੰ ਆਪਾਂ ਮੈਡੀਸਿਨਸ ਨਾਲ, ਥੈਰੇਪੀਜ਼ ਨਾਲ ਤੇ ਕਾਉਂਸਲਿੰਗਸ ਨਾਲ ਕੰਟਰੋਲ 'ਚ ਰੱਖ ਸਕਦੇ ਹਾਂ, ਯਾਨੀ ਕਿ ਟਰੀਟ ਕਰ ਸਕਦੇ ਹਾਂ, ਮੈਨੇਜ ਕਰ ਸਕਦੇ ਹਾਂ ਆਪਾਂ।
ਹੂੰ ਹੂੰ ਹੂੰ
ਸੋ ਇਸ 'ਚ ਇਕੱਲਾ ਦਵਾਈਆਂ ਦਾ ਰੋਲ ਨਹੀਂ ਜੀ, ਸਾਈਕੋਥੈਰੇਪੀਜ਼ ਤੇ ਕਾਉਂਸਲਿੰਗ ਦਾ ਬਹੁਤ ਵੱਡਾ ਰੋਲ ਹੈ ਜੀ।
ਹੂੰ
ਆਪਾਂ ਸਟਾਰਟਿੰਗ ਦੇ ਵਿੱਚ ਤਾਂ ਤੁਸੀਂ ਐਂ ਸਮਝੋ ਵੀ ਬੰਦਾ ਹੁਣ ਰੈਗੂਲਰ ਨਸ਼ਾ ਕਰ ਰਿਹਾ ਹੈ ਤੇ ਉਹਨੂੰ ਆਪਾਂ ਸ਼ੁਰੂ ਕਰਨਾ ਹੋਵੇ ਤਾਂ ਪਹਿਲੀ ਸਟੇਜ, ਜਿਵੇਂ ਕਹਾਂ ਤਾਂ ਡੀਟੌਕਸੀਫਿਕੇਸ਼ਨ ਹੈ, ਜਿਹਦੇ ਵਿੱਚ ਤੁਸੀਂ ਇਹ ਸਮਝੋ ਵੀ ਆਪਾਂ ਬੰਦੇ ਦੇ ਬਾਡੀ ਦੇ ਵਿੱਚੋਂ ਨਸ਼ੇ ਨੂੰ ਕਲੀਅਰ ਕਰਦੇ ਹਾਂ।
ਹੂੰ
ਮਤਲਬ ਉਹਦੀ ਬਾਡੀ, ਪੰਜਾਬੀ 'ਚ ਸਮਝਿਆ ਜਾਵੇ ਤਾਂ ਆਪਾਂ ਨਸ਼ੇ ਤੋਂ ਫ੍ਰੀ ਕਰਦੇ ਹਾਂ, ਸਾਫ਼ ਕਰਦੇ ਹਾਂ, ਕਲੀਨ ਕਰਦੇ ਹਾਂ ਵੀ ਉਹਦੀ ਬਾਡੀ 'ਚ ਜਿਹੜਾ ਨਸ਼ਾ ਪਹਿਲਾਂ ਗਿਆ ਵਾ ਉਹ ਹੁਣ ਨਾ ਰਹੇ।
ਹੂੰ
ਡੀਟੌਕਸੀਫਿਕੇਸ਼ਨ ਦੇ ਟਾਈਮ ਦੇ ਉੱਤੇ ਬੰਦੇ ਨੂੰ ਤੋੜ ਵੀ ਕਾਫੀ ਜ਼ਿਆਦਾ ਲੱਗਦੀ ਹੈ, ਤਾਂ ਉਹ ਹਮੇਸ਼ਾ ਡਾਕਟਰ ਦੀ ਸੁਪਰਵਿਜ਼ਨ ਦੇ ਅੰਡਰ ਹੀ ਡੀਟੌਕਸੀਫਿਕੇਸ਼ਨ ਆਪਾਂ ਨੂੰ ਕਰਾਉਣੀ ਚਾਹੀਦੀ ਹੈ ਜਾਂ ਕਰਨੀ ਚਾਹੀਦੀ ਹੈ।
ਹੂੰ
ਇਹਨਾਂ ਕੇਸਿਸ ਦੇ ਵਿੱਚ ਕਈ ਵਾਰ ਹਸਪੀਟਲਾਈਜੇਸ਼ਨ ਦੀ ਵੀ ਲੋੜ ਹੁੰਦੀ ਹੈ।
ਤਾਂ ਕਿ ਆਪਾਂ ਐਕਿਊਟ ਵਿਦਡਰਾਲ ਨੂੰ ਮੈਨੇਜ ਕਰ ਸਕੀਏ, ਕਿਉਂਕਿ ਜਿਹੜੀ ਐਕਿਊਟਲੀ ਤੋੜ ਲੱਗਦੀ ਹੈ ਉਸ ਟਾਈਮ ਉਹਦੇ ਚ ਬੰਦੇ ਨੂੰ ਭੁਲੇਖੇ ਵੀ ਪੈਣ ਲੱਗ ਜਾਂਦੇ ਆ, ਬੰਦਾ ਡਿਲੀਰੀਅਮ ਚ ਚਲਾ ਜਾਂਦਾ ਔਰ ਗੁੱਸਾ ਵੀ ਬਹੁਤ ਹੁੰਦਾ ਔਰ ਕਾਫੀ ਤਰ੍ਹਾਂ ਦੇ ਵਿਦਡਰਾਲ ਸਿੰਪਟਮਸ ਆਉਂਦੇ ਆ ਜਿਨ੍ਹਾਂ ਨੂੰ ਮੈਨੇਜ ਕਰਨਾ ਜ਼ਰੂਰੀ ਹੁੰਦਾ।
ਹੂੰ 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 ਹੂੰ।
ਜਦੋਂ ਆਪਾਂ ਬੰਦੇ ਦੀ ਬਾਡੀ ਨੂੰ ਵਿਦਡਰਾਲ ਸਿੰਪਟਮਸ ਮੈਨੇਜ ਕਰ ਲਏ ਤੇ ਨਸ਼ੇ ਤੋਂ ਕਲੀਅਰ ਕਰਤਾ, ਉਸ ਤੋਂ ਬਾਅਦ ਆਪਾਂ ਉਹਨੂੰ ਮੈਨੇਜ ਕਰਨਾ ਹੁੰਦਾ ਹੈ ਵੀ ਹੁਣ ਜਿਹੜਾ ਉਹਦਾ ਅੰਡਰਲਾਈਂਗ ਸਾਈਕੈਟ੍ਰਿਕ ਡਿਸਆਰਡਰ ਹੈ, ਉਸ ਰਿਲੇਟਡ ਦਵਾਈਆਂ ਜਾਂ ਹੁਣ ਜਾਣੀ ਕਿ ਜੇ ਆਪਾਂ ਦਵਾਈਆਂ ਇੱਕੋਦਮ ਬੰਦ ਕਰਾਂਗੇ ਤਾਂ ਵੀ ਤੋੜ ਲੱਗੂਗੀ, ਤਾਂ ਤੋੜ ਦੀਆਂ ਦਵਾਈਆਂ ਵੀ ਕੰਟੀਨਿਊ ਖਾਣੀਆਂ ਹੁੰਦੀਆਂ ਆਪਾਂ।
ਹੂੰ। ਹੂੰ ਹੂੰ
ਉਸ ਤੋਂ ਇਲਾਵਾ ਨਾਲ ਕਾਉਂਸਲਿੰਗਸ, ਕਿਉਂਕਿ ਹੁਣ ਉਹ ਨਸ਼ਾ ਛੱਡਣ ਦੀ ਕੋਸ਼ਿਸ਼ ਕਰ ਰਿਹਾ, ਉਹ ਪਹਿਲਾਂ ਵਾਲੇ এনवायरमेंਟ ਦੇ ਵਿੱਚ ਹੈਗਾ ਉਹ, ਤਾਂ ਕਿਵੇਂ ਉਹ এনवायरमेंਟ ਦੇ ਵਿੱਚ ਆਪਣੇ ਆਪ ਨੂੰ ਕੋਪ ਕਰੇ, ਕਿਵੇਂ ਕ੍ਰੇਵਿੰਗਸ ਤੋਂ ਆਪਦੇ ਆਪ ਨੂੰ ਰੋਕ ਕੇ ਰੱਖੇ, ਇਸ ਤਰ੍ਹਾਂ ਦੀਆਂ ਥੈਰੇਪੀਜ਼ ਤੇ ਕਾਉਂਸਲਿੰਗਸ ਕਰਨੀਆਂ।
ਹੂੰ ਹੂੰ
ਸੋ ਇਸ ਤਰੀਕੇ ਨਾਲ ਆਪਾਂ ਇਹ ਵਾਲਾ ਫੇਜ਼ ਮੈਨੇਜ ਕਰ ਲੈਂਦੇ ਹਾਂ। ਮੇਨ ਚੈਲੰਜ ਹੁੰਦਾ ਸਾਡਾ ਲੌਂਗ ਟਰਮ ਰਿਲੈਪਸ ਨੂੰ ਮੈਨੇਜ ਕਰਨਾ, ਵੀ ਹੁਣ ਚਲੋ ਦੋ ਮਹੀਨੇ ਹੋ ਗਏ, ਤਿੰਨ ਮਹੀਨੇ ਹੋ ਗਏ, ਦਵਾਈਆਂ ਤੇ ਹੈਗਾ, ਉਹਨੇ ਨਸ਼ਾ ਤਾਂ ਛੱਡਿਆ ਬਈ ਹੈ, ਬਟ ਫਿਰ ਵੀ ਰਿਲੈਪਸ ਦੇ ਚਾਂਸਸ ਵੱਧਦੇ ਹੈਗੇ।
ਹੂੰ
ਜਦੋਂ ਉਹ ਤੁਹਾਨੂੰ ਮੈਂ ਦੱਸਿਆ ਪਹਿਲਾਂ ਵਾਲੀਆਂ ਸਿਚੁਏਸ਼ਨਸ 'ਚ ਜਾਂਦਾ, ਉਹ ਜੇ ਦੋਸਤਾਂ ਨੂੰ ਮਿਲਦਾ, ਉਹ ਜਿਹੀਆਂ ਕੋਈ ਦਿਮਾਗ ਦੇ ਵਿੱਚ ਸਟ੍ਰੈਸ ਆਉਂਦਾ, ਤਾਂ ਸਟ੍ਰੈਸ ਨੂੰ ਮੈਨੇਜ ਕਰਦੀਆਂ ਟੈਕਨੀਕਸ ਉਹਨਾਂ ਨੂੰ ਸਿਖਾਉਣੀਆਂ ਥੈਰੇਪੀਜ਼ ਦੇ ਥਰੂ, ਜਾਂ ਗਰੁੱਪਸ ਹੁੰਦੇ ਹੈਗੇ ਆ ਲੌਂਗ ਟਰਮ ਰਿਲੈਪਸ ਨੂੰ ਮੈਨੇਜ ਕਰਨ ਲਈ, ਜਿਵੇਂ ਕਿ ਨਾਰਕੋਟਿਕ ਐਨੋਨਿਮਸ ਹੈ, ਐਨ ਏ ਕਹਿ ਦਿੰਦੇ ਆਪਾਂ, ਅਲਕੋਹਲਿਕ ਐਨੋਨਿਜ਼ਮ ਐਨੋਨਿਮਸ ਹੈ, ਏ ਕਹਿ ਦਿੰਦੇ ਆਪਾਂ।
ਹੂੰ
ਸੋ ਇਹ ਇੱਕ ਤਰ੍ਹਾਂ ਦੇ ਆਪਦਾ ਉਹਨਾਂ ਦਾ ਸਰਕਲ ਹੁੰਦਾ ਹੈਗਾ ਆਲ ਐਡਿਕਟਡ ਪੇਸ਼ੈਂਟਸ ਦਾ, ਜਿੱਥੇ ਕਿ ਉਹ ਗਰੁੱਪ ਥੈਰੇਪੀ ਆਪਾਂ ਇਹਨੂੰ ਕਹਿ ਸਕਦੇ ਹੈਗੇ ਆ, ਇੱਕ ਦੂਜੇ ਨਾਲ ਮਿਲ ਕੇ ਆਪਦੇ ਵਿਚਾਰ ਸਾਂਝੇ ਕਰਦੇ ਹੈਗੇ ਆ।
ਹੂੰ
ਇਹ ਸਾਰੀਆਂ ਚੀਜ਼ਾਂ ਲੌਂਗ ਟਰਮ ਲਈ ਜ਼ਰੂਰੀ ਹੁੰਦੀਆਂ ਹੈਗੀਆਂ।
ਹੂੰ
ਲੌਂਗ ਟਰਮ ਕਾਉਂਸਲਿੰਗਸ ਵੀ ਜ਼ਰੂਰੀ ਹੈਗੀਆਂ, ਉਹਨਾਂ ਨੂੰ ਸਕਿੱਲਸ ਸਿਖਾਉਣੇ ਵੀ ਜ਼ਰੂਰੀ ਹੈਗੇ ਆ, ਟ੍ਰਿਗਰਸ ਨੂੰ ਕਿਵੇਂ ਅਵੋਇਡ ਕਰੀਏ, ਤਾਂ ਕਾਫੀ ਚੀਜ਼ਾਂ ਆ ਜਾਂਦੀਆਂ ਹੈਗੀਆਂ।
ਹੂੰ ਹਮ। ਡਾਕਟਰ ਸਾਹਿਬ, ਅਹ, ਹੁਣ ਜਿਵੇਂ ਤੁਸੀਂ ਸਾਨੂੰ ਦੱਸਿਆ, ਸਭ ਤੋਂ ਪਹਿਲਾਂ ਸਾਨੂੰ ਐਂ ਦੱਸੋ ਵੀ ਜਿਹੜੀਆਂ ਤੁਸੀਂ ਦਵਾਈਆਂ ਦੱਸਿਆ ਵੀ ਅਸੀਂ ਜਦੋਂ ਮਰੀਜ਼ ਇੱਕਦਮ ਤੋੜ ਚ ਆਉਂਦਾ, ਜਿਹੜਾ ਅਕਿਊਟ ਫੇਜ਼ ਹੈ ਜਾਂ ਜਿਹੜਾ ਮੇਨਟੇਨੈਂਸ ਫੇਜ਼ ਹੈ, ਉਹ 'ਚ- ਉਹ 'ਚ ਜਿਹੜੀਆਂ ਦਵਾਈਆਂ ਚੱਲਦੀਆਂ, ਪਹਿਲਾਂ ਸਭ ਤੋਂ ਪਹਿਲਾਂ ਸਾਨੂੰ ਉਹਨਾਂ ਬਾਰੇ ਦੱਸੋ।
ਡਾਕਟਰ ਸਾਹਿਬ, ਬਸ ਇਹੀ ਹੈਗਾ ਵੀ ਦਵਾਈਆਂ ਹਰੇਕ ਨਸ਼ੇ ਨੂੰ ਛੁਡਾਉਣ ਲਈ ਡਿਫਰੈਂਟ ਹੈਗੀਆਂ।
ਠੀਕ ਹੈ ਜੀ।
ਹਰੇਕ ਵਿਦਡਰਾਲ ਨੂੰ, ਅਲਕੋਹਲ ਦਾ ਵਿਦਡਰਾਲ ਰੋਕਣ ਲਈ ਜਾਂ ਡੀਟੌਕਸੀਫਿਕੇਸ਼ਨ ਕਰਨ ਲਈ ਅਲੱਗ ਤਰ੍ਹਾਂ ਦੀਆਂ ਦਵਾਈਆਂ, ਜਿਹੜਾ ਚਿੱਟਾ ਅਫੀਮ ਭੁੱਕੀ ਖਾਂਦਾ ਹੈਗਾ ਉਹਦੀਆਂ ਅਲੱਗ ਤਰ੍ਹਾਂ ਦੀਆਂ, ਕੈਨੇਬਿਸ ਦੀਆਂ ਅਲੱਗ ਤਰ੍ਹਾਂ ਦੀਆਂ, ਭੰਗ ਵਗੈਰਾ ਦੀਆਂ।
ਹੂੰ ਹੂੰ
ਸੋ ਇਹ ਡਿਫਰੈਂਟ ਦਵਾਈਆਂ ਹੁੰਦੀਆਂ ਜਿਹੜੀਆਂ ਕਿ ਵਿਦਡਰਾਲ ਉਹਦੀ ਤੋੜ ਨੂੰ ਮੈਨੇਜ ਕਰਦੀਆਂ।
ਹੂੰ
ਪਲੱਸ ਸਾਨੂੰ ਹਰੇਕ ਨਸ਼ੇ ਲਈ ਦੀ ਭਾਲ ਨੂੰ ਹਟਾਉਣ ਲਈ ਵੀ ਸਾਡੇ ਕੋਲ ਡਿਫਰੈਂਟ ਡਿਫਰੈਂਟ ਦਵਾਈਆਂ ਹੈਗੀਆਂ। ਅਲਕੋਹਲ ਲਈ ਅਲੱਗ ਹੈ, ਓਪੀਏਟ ਲਈ ਅਲੱਗ ਹੈ, ਕੈਨੇਬਿਸ ਲਈ ਅਲੱਗ ਹੈ, ਜਿੰਨੇ ਵੀ ਪ੍ਰਕਾਰ ਦੇ ਨਸ਼ੇ ਹੁੰਦੇ ਆ ਮੋਸਟਲੀ ਹਰੇਕ ਲਈ ਕ੍ਰੇਵਿੰਗਸ ਲਈ ਵੀ ਸਾਡੇ ਕੋਲ ਐਂਟੀ ਕ੍ਰੇਵਿੰਗ ਡਰੱਗਸ ਹੈਗੀਆਂ, ਯਾਨੀ ਕਿ ਉਹਨੂੰ ਭਾਲ ਵੀ ਰੋਕੀ ਜਾਵੇ।
ਹਮ। ਹੂੰ ਹੂੰ
ਸੋ ਇਸ ਤਰੀਕੇ ਨਾਲ ਦਵਾਈਆਂ ਦੋ ਤਰ੍ਹਾਂ ਦੀਆਂ ਹੋ ਗਈਆਂ ਜੀ, ਵਿਦਡਰਾਲਸ ਨੂੰ ਮੈਨੇਜ ਕਰਨਾ ਤੇ ਇਹ, ਔਰ ਤੀਸਰੀਆਂ ਦਵਾਈਆਂ ਹੋ ਗਈਆਂ ਜਿਹੜੀਆਂ ਕਿ ਉਹਦੇ ਸਾਈਕੈਟ੍ਰਿਕ ਡਿਸਆਰਡਰਸ ਨੂੰ ਟੈਕਲ ਕਰਦੀਆਂ, ਜੋ ਅੰਡਰਲਾਈਂਗ ਸਾਈਕੈਟ੍ਰਿਕ ਡਿਸਆਰਡਰਸ ਹੈਗੇ ਆ, ਬਿਮਾਰੀਆਂ ਹੈਗੀਆਂ, ਉਹਨਾਂ ਨੂੰ ਨਾਲ ਠੀਕ ਕਰਨ ਦੀਆਂ ਦਵਾਈਆਂ ਹੈਗੀਆਂ।
ਹੂੰ ਹੂੰ ਮੈਂ ਇੱਕ ਗੱਲ ਇੱਥੇ ਸਭ ਸਭ ਵਿਊਅਰਸ ਦੇ ਧਿਆਨ 'ਚ ਲਿਆਉਣਾ ਚਾਹੂੰਗੀ ਕਿ ਕਈ ਵਾਰ ਕੀ ਹੁੰਦਾ ਹੈ ਕਿ ਆਪਾਂ ਨੂੰ ਆਪਾਂ ਕੋਈ ਨਸ਼ਾ ਛੱਡਣਾ ਚਾਹੁੰਦੇ ਹਾਂ, ਠੀਕ ਹੈ, ਆਪਾਂ ਨੂੰ ਉਹਦੇ ਬਾਰੇ ਬਹੁਤ ਥੋੜੀ ਜਾਣਕਾਰੀ ਹੁੰਦੀ ਹੈ ਤੇ ਆਪਾਂ ਉਹ ਆਪ ਛੱਡਣ ਦੀ ਕੋਸ਼ਿਸ਼ ਕਰਦੇ ਹਾਂ ਜਾਂ ਦਵਾਈਆਂ ਇਧਰੋਂ ਉਧਰੋਂ ਗਲਤ ਮੀਨਸ ਨਾਲ ਪ੍ਰੋਕਿਊਰ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਲੈਣ ਦੀ ਕੋਸ਼ਿਸ਼ ਕਰਦੇ ਹਾਂ, ਜਿਹੜਾ ਕਿ ਬਹੁਤ ਜ਼ਿਆਦਾ ਖਤਰਨਾਕ ਸਾਬਿਤ ਹੋ ਸਕਦਾ ਹੈ, ਕਿਉਂਕਿ ਨਸ਼ਾ ਛੱਡਣ ਦੇ ਪ੍ਰੋਸੈਸ 'ਚ ਜੇ ਤੁਸੀਂ ਸਹੀ ਤਰੀਕੇ ਨਾਲ, ਸਹੀ ਢੰਗ ਨਾਲ ਐਕਸਪਰਟ ਦੀ ਐਡਵਾਈਸ ਲੈ ਕੇ ਨਸ਼ਾ ਨਹੀਂ ਛੱਡਦੇ ਤਾਂ ਇੱਥੋਂ ਤੱਕ ਕਿ ਇਹ ਜਾਨਲੇਵਾ ਵੀ ਹੋ ਸਕਦਾ ਹੈ।
ਹੋ ਸਕਦਾ ਜੀ, ਬਿਲਕੁਲ ਹੋ ਸਕਦਾ।
ਠੀਕ ਹੈ ਜੀ। ਤੁਸੀਂ ਦੂਸਰੀ ਜਿਹੜੀ ਗੱਲ ਕੀਤੀ ਹੈ ਜੀ, ਉਹ ਤੁਸੀਂ ਕੀਤੀ ਹੈ ਕਿ ਬਿਨਾਂ ਦਵਾਈਆਂ ਵਾਲੀ ਚੀਜ਼ ਦੀ, ਹਨਾ, ਜਿਨ੍ਹਾਂ ਨੂੰ ਤੁਸੀਂ ਥੈਰੇਪੀਜ਼ ਕਿਹਾ, ਸਾਈਕੋਥੈਰੇਪੀਜ਼ ਕਿਹਾ, ਇਹਨਾਂ 'ਚ ਤੁਸੀਂ ਕੀ ਕੁਝ ਕਰਦੇ ਹੋ? ਸਾਨੂੰ ਥੋੜਾ ਜਿਹਾ ਇਸ ਬਾਰੇ ਵੀ ਦੱਸੋ ਜੀ।
ਜੀ, ਸਾਈਕੋਥੈਰੇਪੀਜ਼ ਤੋਂ ਭਾਵ ਤੁਸੀਂ ਐ ਸਮਝ ਸਕਦੇ ਹੋ ਵੀ ਗੱਲਬਾਤ ਨਾਲ ਬੰਦੇ ਨੂੰ ਠੀਕ ਕਰਨਾ। ਸਾਈਕੋਥੈਰੇਪੀ ਸਾਡੇ ਕੋਲ ਕਈ ਤਰ੍ਹਾਂ ਦੀਆਂ ਹੁੰਦੀਆਂ ਜੀ, ਜਿਵੇਂ ਕਿ C B T ਹੁੰਦੀ ਹੈ, ਕੋਗਨੀਟਿਵ ਬਿਹੇਵੀਅਰ ਥੈਰੇਪੀ ਕਹਿ ਦਿੰਦੇ ਹਾਂ ਅਸੀਂ।
ਹੂੰ
ਤੁਸੀਂ ਐ ਸਮਝੋ ਇਸ 'ਚ ਅਸੀਂ ਬੰਦੇ ਦੇ ਦਿਮਾਗ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹਦੇ ਜਿਹੜੇ ਪੁਰਾਣੇ ਬਿਲੀਫਸ ਬਣੇ ਹੋਏ ਹੈ
ਹੂੰ
ਉਹਨਾਂ ਨੂੰ ਅਸੀਂ ਚੈਲੰਜ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਇਹ ਤੁਹਾਡੀ ਸੋਚ ਗਲਤ ਬਣੀ ਹੋਈ ਹੈ, ਮਤਲਬ ਸੋਚ ਨੂੰ ਚੇਂਜ ਕਰਨ ਦੀ ਅਸੀਂ ਕੋਸ਼ਿਸ਼ ਕਰਦੇ ਹਾਂ।
ਹੂੰ
ਤੁਸੀਂ ਇਹਨੂੰ ਐਗਜ਼ਾਮਪਲ ਨਾਲ ਸਮਝ ਸਕਦੇ ਹੋ, ਜਿਵੇਂ ਕਿ ਕੋਈ ਅਲਕੋਹਲ, ਦਾਰੂ ਪੀਣ ਵਾਲਾ ਬੰਦਾ ਹੈ, ਉਹ ਕਹਿੰਦਾ ਵੀ ਮੈਂ ਨਾ- ਮੈਂ ਤਾਂ ਬਿਨਾਂ ਦਾਰੂ ਪੀਤੇ ਸੋਸ਼ਲਾਈਜ਼ ਹੀ ਨਹੀਂ ਹੋ ਸਕਦਾ।
ਹੂੰ
ਇਹ ਉਹਦੇ ਇੱਕ ਮਨ ਦੇ ਵਿੱਚ ਗਲਤ ਬਿਲੀਫ ਬਣਿਆ ਹੋਇਆ ਹੈ।
ਹੂੰ
ਇਸ ਨੂੰ ਅਸੀਂ ਚੈਲੰਜ ਕਿਵੇਂ ਕਰਦੇ ਹਾਂ? ਉਹਨੂੰ ਬਿਨਾਂ ਦਾਰੂ ਵਾਲੀਆਂ ਸਿਚੁਏਸ਼ਨਸ ਇਮੇਜਿਨ ਕਰ ਕਰਾਉਂਦੇ ਆ ਵੀ ਭਾਈ ਤੂੰ ਇਮੇਜਿਨ ਕਰ, ਉੱਥੇ ਗਿਆ ਬਿਨਾਂ ਦਾਰੂ ਤੋਂ ਤਾਂ ਕਿਵੇਂ ਕਿਵੇਂ ਹੋਊਗਾ ਉੱਥੇ।
ਹਮ।
ਕਿ- ਫ- ਉਹਨੂੰ ਅਸੀਂ ਟੈਕਨੀਕਸ ਦੱਸਦੇ ਹਾਂ, ਜਿਵੇਂ ਕਿ ਉਹਨੂੰ ਕਹਤਾ ਵੀ ਤੂੰ ਆਪਦੇ ਸੋਬਰ ਫਰੈਂਡ ਨੂੰ ਨਾਲ ਲੈ ਕੇ ਜਾਣਾ ਹੈ ਜਿਹੜੀਆਂ ਸਿਚੁਏਸ਼ਨਸ ਦੇ ਵਿੱਚ, ਫਿਰ ਉਹਨੂੰ ਟ੍ਰਿਗਰਸ ਅਵੋਇਡ, ਉੱਥੇ ਪਾਰਟੀ ਦੇ ਵਿੱਚ ਜਿਹੜੇ ਟ੍ਰਿਗਰਸ ਹੈਗੇ ਵੀ ਉਹਨਾਂ ਨੂੰ ਕਿਵੇਂ ਅਵੋਇਡ ਕਰਨਾ ਹੈ।
ਹੂੰ ਹੂੰ
ਮੰਨ ਲਓ ਟ੍ਰਿਗਰਸ ਆ ਵੀ ਗਏ, ਫਿਰ ਉਹਨਾਂ ਨੂੰ ਸਮਝਾਉਣਾ ਵੀ ਕਿਵੇਂ ਤੁਸੀਂ ਇਹਨਾਂ ਟ੍ਰਿਗਰਸ ਨੂੰ ਕੰਟਰੋਲ ਕਰਨਾ ਹੈ।
ਹੂੰ
ਉਹਨਾਂ ਨੂੰ ਰਿਲੈਕਸੇਸ਼ਨ ਥੈਰੇਪੀ ਸਿਖਾਉਂਦੇ ਆ ਵੀ ਨਾਲ ਦੀ ਨਾਲ ਡੀਪ ਬਰੀਥਿੰਗ ਐਕਸਰਸਾਈਜ਼ਸ ਹੋ ਗਈਆਂ, ਸੋਸ਼ਲ ਸਕਿੱਲਸ ਹੋ ਗਏ ਵੀ ਤੁਸੀਂ ਕਿਵੇਂ ਮੈਨੇਜ ਕਰਨਾ ਹੈ ਉਸ ਚੀਜ਼ ਨੂੰ, ਕਿਵੇਂ ਜਵਾਬ ਦੇਣਾ ਹੈ।
ਹੂੰ ਹੂੰ ਹਮ।
ਸੋ ਇਹਨਾਂ ਤਰੀਕੇ ਨਾਲ ਆਪਾਂ ਉਹਨੂੰ C B T ਦੀ ਹੈਲਪ ਨਾਲ ਆਪਾਂ ਦਾਰੂ ਛੁਡਾ ਸਕਦੇ ਹਾਂ। ਉਵੇਂ ਹੀ ਚਿੱਟੇ ਵਾਲੇ ਜਾਂ ਭੁੱਕੀ ਵਾਲੇ ਬੰਦੇ ਨੂੰ ਇਹ ਹੁੰਦਾ ਵੀ ਵੀ ਬਿਨਾਂ ਨਸ਼ੇ ਤੋਂ ਮੇਰਾ ਤਾਂ ਦਰਦ ਕੰਟਰੋਲ ਹੋ ਹੀ ਨਹੀਂ ਸਕਦਾ।
ਹੂੰ ਹੂੰ
ਉਹਦਾ ਇਹ ਬਲੀਫ ਹੁੰਦਾ ਹੈ। ਇਸ ਬਲੀਫ ਨੂੰ ਚੈਲੰਜ ਕਰਦੇ ਆ, ਉਹਨੂੰ ਦਵਾਈਆਂ ਦਿੰਦੇ ਆ, ਉਹਨੂੰ ਦੱਸਦੇ ਆ ਵੀ ਹੁਣ ਤੈਨੂੰ ਤੋੜ ਨਹੀਂ ਲੱਗ ਰਹੀ ਨਾ, ਤੂੰ ਦੇਖ ਬਿਨਾਂ ਨਸ਼ੇ ਤੋਂ ਵੀ ਰਹਿ ਸਕਦਾ।
ਹੂੰ
ਸੋ ਇਸ ਤਰੀਕੇ ਨਾਲ C B T ਦੀ ਮਦਦ ਲੈਂਦੇ ਹਾਂ ਅਸੀਂ। ਇਸ ਤਰੀਕੇ ਨਾਲ ਹੀ ਮੋਟੀਵੇਸ਼ਨਲ ਇੰਟਰਵਿਊਇੰਗ ਹੁੰਦੀ ਹੈ।
ਹੂੰ
ਉਹਦੇ ਚ ਅਸੀਂ ਇਹ ਕਰਦੇ, ਬੰਦੇ ਨੂੰ ਮੋਟੀਵੇਟ ਕਰਦੇ ਹਾਂ, ਉਹਦੇ ਨਾਲ ਗੱਲਬਾਤ ਕਰਦੇ ਹਾਂ, ਯਾਨੀ ਕਿ ਉਹਦੀ ਇੰਟਰਵਿਊ ਕਰਦੇ ਹਾਂ, ਕੁਐਸਚਨ ਆਨਸਰ ਕਰਦੇ ਹਾਂ ਤੇ ਹੌਲੀ ਹੌਲੀ ਟਰਾਈ ਕਰਦੇ ਹਾਂ ਵੀ।
ਹੂੰ
ਜਿਹੜੀ ਚੀਜ਼ ਇਹਨੂੰ ਨਸ਼ੇ ਨੂੰ ਮੋਟੀਵੇਟ ਕਰ, ਨਸ਼ੇ ਨੂੰ ਛੱਡਣ ਲਈ ਮੋਟੀਵੇਸ਼ਨ ਕਰ ਰਹੀ ਹੈ, ਉਸ ਚੀਜ਼ ਤੇ ਜ਼ਿਆਦਾ ਸਟ੍ਰੈਸ ਦਿੰਦੇ ਹਾਂ ਤੇ ਇੱਧਰ ਦੂਸਰੇ ਤਰਫ ਹਾਰਮਫੁਲ ਇਫੈਕਟਸ ਤੇ ਜ਼ਿਆਦਾ ਜ਼ੋਰ ਦਿੰਦੇ ਹਾਂ, ਤਾਂ ਕਿ ਉਹਦੀ ਮੋਟੀਵੇਸ਼ਨ ਰੇਜ਼ ਹੋ ਜੇ ਵੀ ਮੈਂ ਨਸ਼ਾ ਛੱਡਣਾ ਹੈ।
ਹੂੰ
ਜ਼ਿਆਦਾਤਰ ਜੋ ਨਸ਼ਾ ਛੱਡਣਾ ਚਾਹੁੰਦੇ ਲੋਕ, ਉਹਨਾਂ ਦੋ ਚਿੱਤੀ ਹੁੰਦੀ ਹੈ ਵੀ ਯਾਰ ਮੈਂ ਛੱਡੂੰਗਾ ਤਾਂ ਪਤਾ ਨਹੀਂ ਮੇਰਾ ਕੀ ਨੁਕਸਾਨ ਹੋ ਜਾਊਗਾ, ਯਾਰ ਮੈਂ ਐ ਹੋ ਜੂ।
ਹੂੰ
ਉਹ ਦੋ ਚਿੱਤੀ ਨੂੰ ਦੂਰ ਕਰਨ ਦੀ ਅਸੀਂ ਮੋਟੀਵੇਸ਼ਨਲ ਇੰਟਰਵਿਊ ਦੇ ਵਿੱਚ ਕੋਸ਼ਿਸ਼ ਕਰਦੇ ਹਾਂ।
ਹੂੰ
ਇਸ ਤਰੀਕੇ ਨਾਲ ਹੀ ਡੀਬੀਟੀ ਹੁੰਦੀ ਹੈ, ਜਿਹਨੂੰ ਡਾਇਲੈਕਟੀਕਲ ਬਿਹੇਵੀਅਰ ਥੈਰੇਪੀ ਕਹਿ ਦਿੰਦੇ ਆ, ਜਿਹਦੇ ਚ ਅਸੀਂ ਇਮੋਸ਼ਨਲ ਰੈਗੂਲੇਸ਼ਨ, ਜਦੋਂ ਤੁਹਾਨੂੰ ਮੈਂ ਦੱਸਿਆ ਇਮੋਸ਼ਨਲ ਰੈਗੂਲੇਸ਼ਨ, ਸਟ੍ਰੈਸ ਦਾ ਬਹੁਤ ਵੱਡਾ ਰੋਲ ਹੈ।
ਹੂੰ
ਜਦੋਂ ਸਟ੍ਰੈਸ ਆਉਂਦਾ, ਬੰਦਾ ਕੀ ਕਰਦਾ? ਐਸਕੇਪ ਮੈਕੈਨਿਜ਼ਮ ਬਣ ਜਾਂਦਾ ਉਹਦਾ ਵੀ ਮੈਂ ਨਸ਼ਾ ਕਰ ਲਾਂ।
ਹੂੰ
ਫਿਰ ਉਹਨੂੰ ਅਸੀਂ ਹੈਲਦੀ ਕੋਪਿੰਗ ਮੈਕੈਨਿਜ਼ਮ ਸਿਖਾਉਂਦੇ ਹਾਂ ਇੱਥੇ, ਇਮੋਸ਼ਨਸ ਨੂੰ ਰੈਗੂਲੇਟ ਕਿਵੇਂ ਕਰਨਾ, ਜਦੋਂ ਸਟ੍ਰੈਸ ਆਵੇ ਤਾਂ ਤੁਸੀਂ ਨਸ਼ੇ ਬੰਨੀ ਕਿਉਂ ਨਹੀਂ ਜਾਣਾ, ਕਿਸ ਤਰੀਕੇ ਦੇ ਤੁਸੀਂ ਕੰਮ ਕਰੋ ਤਾਂ ਜੋ ਤੁਸੀਂ ਨਸ਼ੇ ਬੰਨੀ ਜਾਣ ਤੋਂ ਰੁਕ ਸਕਦੇ ਹੋ।
ਹੂੰ
ਹੈਲਦੀ ਕੋਪਿੰਗ ਮੈਕੈਨਿਜ਼ਮਸ ਇਸ 'ਚ ਸਿਖਾਉਂਦੇ ਹਾਂ ਆਪਾਂ।
ਠੀਕ ਹੈ।
ਇਸ ਤਰੀਕੇ ਨਾਲ ਹੀ ਕੰਟੀਨਜੈਂਸੀ ਮੈਨੇਜਮੈਂਟ ਹੁੰਦੀ ਹੈ। ਨਸ਼ਾ ਫ੍ਰੀ ਹੋਣ ਤੇ ਉਹਨੂੰ ਕੁਛ ਨਾ ਕੁਛ ਪੋਜ਼ਿਟਿਵ ਰੀਇਨਫੋਰਸਮੈਂਟ ਦੀ ਫਾਰਮ ਦੇ ਵਿੱਚ ਆਪਾਂ ਉਹਨੂੰ ਕੋਈ ਰਿਵਾਰਡ ਦਿੰਦੇ ਆ, ਕੁਝ ਵਾਊਚਰ ਦਿੱਤਾ, ਮੂਵੀ ਦਾ ਵਾਊਚਰ ਦਿੱਤਾ, ਉਹਨੂੰ ਮੋਟੀਵੇਟ ਕੀਤਾ ਵੀ ਹੁਣ ਹਫਤਾ ਹੋ ਗਿਆ ਯਾਰ, ਤੈਨੂੰ ਆਹ ਚੀਜ਼ ਬਣਦੀ ਹੈ, ਤੇਰਾ ਇਨਾਮ ਬਣਦਾ ਹੈਗਾ।
ਹੂੰ ਹੂੰ ਹੂੰ
ਸੋ ਇਸ ਤਰੀਕੇ ਨਾਲ ਇਹ ਥੈਰੇਪੀਜ਼ ਅਸੀਂ ਮਦਦ ਲੈਂਦੇ ਇਹਨਾਂ ਦੀ।
ਹੂੰ
ਇਸ ਦੇ ਨਾਲ ਨਾਲ ਹੀ ਹੋਰ ਥੈਰੇਪੀਜ਼, ਜਿਵੇਂ ਕਿ ਨਿਊਟ੍ਰੀਸ਼ਨ ਥੈਰੇਪੀ ਵੀ ਇੰਪੋਰਟੈਂਟ ਹੈ, ਚੰਗਾ ਖਾਣਾ ਪੀਣਾ ਔਰ ਐਕਸਰਸਾਈਜ਼ ਥੈਰੇਪੀ।
ਹੂੰ ਹਾਂ ਹਾਂਜੀ, ਇੱਕ ਮੈਂ ਇੱਕ ਡਾਕਟਰ ਸਾਹਿਬ ਇੱਥੇ, ਸੌਰੀ ਟੂ ਇੰਟਰਰਪਟ, ਇੱਕ ਮੈਂ ਚੀਜ਼, ਜਿਵੇਂ ਤੁਸੀਂ ਐਕਸਰਸਾਈਜ਼ ਬਾਰੇ ਵੀ ਸਾਨੂੰ ਦੱਸੋ, ਇੱਕ ਮੈਂ ਡਾਂਸ ਥੈਰੇਪੀ ਬਾਰੇ ਵੀ ਸਾਨੂੰ ਦੱਸੋ।
ਐਕਸਰਸਾਈਜ਼ ਦਾ ਬਹੁਤ ਵੱਡਾ ਰੋਲ ਹੈ। ਐਕਸਰ ਹਾਂਜੀ ਹਾਂ, ਇਹ ਆਰਟ ਥੈਰੇਪੀ ਆ ਗਈ ਜੀ।
ਹਾਂ ਹਾਂ
ਤੁਸੀਂ ਮਿਊਜ਼ਿਕ ਥੈਰੇਪੀ ਆਪਦੇ ਆਪ ਚ ਬਹੁਤ ਇੰਪੋਰਟੈਂਟ ਥੈਰੇਪੀ ਹੈ ਨਸ਼ਾ ਛੱਡਣ ਲਈ, ਕਿਉਂਕਿ ਮਿਊਜ਼ਿਕ ਤੇ ਡਾਂਸ ਇਹ ਵੀ ਆਪਣੇ ਚ ਉਹ ਕੈਮੀਕਲ ਸਿਕਰੀਟ ਕਰਾਉਂਦੇ ਜਿਹੜੇ ਆਪਾਂ ਨੂੰ ਖੁਸ਼ੀ ਦਿੰਦੇ ਆ।
ਹੂੰ ਹਾਂ
ਸਿਮਿਲਰਲੀ ਤੁਹਾਨੂੰ ਮੈਂ ਐਕਸਰਸਾਈਜ਼ ਦੱਸ ਰਿਹਾ ਸੀ, ਐਕਸਰਸਾਈਜ਼ ਵੇਲੇ ਵੀ ਨੈਚੁਰਲ ਆਪਣੇ ਚ ਓਪੀਓਇਡਸ ਅੰਦਰੋਂ ਸਿਕਰੀਟ ਹੁੰਦੇ ਹੈਗੇ, ਜਿਹੜੇ ਕਿ ਐਂਡੋਰਫਿਨਸ ਵਗੈਰਾ ਹੁੰਦਾ ਜੋ ਆਪਾਂ ਨੂੰ ਖੁਸ਼ੀ ਦਿੰਦੇ ਆ, ਤਾਂ ਆਪਾਂ ਨੂੰ ਸਬਸਟੈਂਸ ਯੂਜ਼ ਕਰਨ ਦੀ ਲੋੜ ਨਹੀਂ ਪੈਂਦੀ।
ਹੂੰ ਹੂੰ
Exercise therapy, music therapy, dance therapy ਔਰ ਇਸ ਤੋਂ ਬਿਨਾ ਮਾਈਂਡਫੁਲਨੈਸ ਬੇਸਡ ਥੈਰੇਪੀਜ਼ ਹੁੰਦੀਆਂ ਜੀ, ਜਿਹਨੂੰ ਆਪਾਂ ਕਹਿੰਦੇ ਮੈਡੀਟੇਸ਼ਨ।
ਹੂੰ
ਮੈਡੀਟੇਸ਼ਨ ਦਾ ਵੀ ਬਹੁਤ ਵੱਡਾ ਰੋਲ ਹੈ, ਜਿਹੜੀ ਸਿਖਾਉਂਦੀ ਹੈ ਵੀ ਆਪਾਂ ਪ੍ਰੈਜ਼ੈਂਟ 'ਚ ਰਹਿਣਾ, ਨਾ ਬਾਹਲੀ ਫਿਊਚਰ ਦੀ ਟੈਨਸ਼ਨ ਲੈਣੀ, ਨਾ ਪਾਸਟ ਦੀ ਲੈਣੀ ਹੈਗੀ ਹੈ।
ਹੂੰ
ਮੈਡੀਟੇਸ਼ਨ ਦੇ ਵਿੱਚ ਮੈਡੀਟੇਸ਼ਨ ਬੰਦੇ ਨੂੰ ਰਿਲੈਕਸ ਕਰਦੀ ਹੈ, ਉਹਦੇ ਸਟ੍ਰੈਸ ਨੂੰ ਕੰਟਰੋਲ ਕਰਨ 'ਚ ਹੈਲਪ ਕਰਦੀ ਹੈ, ਆਪਣੇ ਥਾਟਸ ਨੂੰ ਦੇਖਣ 'ਚ ਹੈਲਪ ਕਰਦੀ ਹੈ ਵੀ ਯਾਰ ਵੀ ਮੈਨੂੰ ਹੁਣ ਨਸ਼ੇ ਦਾ ਥਾਟ ਆ ਰਿਹਾ ਹੈ, ਐਟਲੀਸਟ ਅਵੇਅਰ ਹੋਣ 'ਚ ਹੈਲਪ ਕਰਦੀ ਹੈ, ਤੇ ਉਹ ਥਾਟ ਆਉਣ ਤੋਂ ਬਾਅਦ ਬੰਦੇ ਨੇ ਕਿਵੇਂ ਰੁਕਣਾ, ਉਸ 'ਚ ਸਾਡੀਆਂ ਰਿਲੈਕਸੇਸ਼ਨ ਟੈਕਨੀਕਸ ਹੈਲਪ ਕਰਦੀਆਂ।
ਹੂੰ ਹੂੰ ਹੂੰ
ਸੋ ਇਹ ਥੈਰੇਪੀਜ਼ ਹੋ ਗਈਆਂ। ਇਹਨਾਂ ਤੋਂ ਬਿਨਾ ਫੈਮਿਲੀ ਥੈਰੇਪੀ ਦਾ ਬਹੁਤ ਵੱਡਾ ਰੋਲ ਹੈ।
ਹੂੰ
ਆਪਾਂ ਫੈਮਿਲੀਜ਼ ਨੂੰ ਬਿਠਾ ਕੇ ਥੈਰੇਪੀ ਕਰਦੇ ਹਾਂ, ਸਮਝਾਉਂਦੇ ਹਾਂ ਵੀ how to deal with, ਇਸ ਤਰ੍ਹਾਂ ਦੇ ਪੇਸ਼ੈਂਟ ਨੂੰ ਕਿਵੇਂ ਡੀਲ ਕਰਨਾ ਹੈ, ਘਰ ਦਾ ਮਾਹੌਲ ਕਿਹੋ ਜਿਹਾ ਰੱਖਣਾ ਹੈ, ਇਹਨੂੰ ਟ੍ਰਿਗਰਸ ਨਹੀਂ ਦੇਣੇ, ਇਹਨੂੰ ਸਟ੍ਰੈਸਫੁਲ ਟ੍ਰਿਗਰਸ ਨਹੀਂ ਦੇਣੇ।
ਹਾਂਜੀ ਹੂੰ
ਮੋਸਟਲੀ ਕੀ ਹੁੰਦਾ ਹੈ, ਇਹ ਬੜਾ ਕਾਮਨ ਹੈ ਪ੍ਰੈਕਟਿਸ ਦੇ ਵਿੱਚ। ਮੈਕਸਿਮਮ ਬੰਦੇ ਨਸ਼ਾ ਕਰਨ ਦਾ ਮੇਨ ਕਾਰਨ ਕੀ ਦੱਸਦੇ? ਸਾਡਾ ਪਰਿਵਾਰ ਹੈ।
ਹੂੰ
ਵੀ ਜੀ ਸਾਡਾ ਤਾਂ ਪਰਿਵਾਰ ਇਹੋ ਜਿਹਾ ਹੈ, ਮੈਨੂੰ ਟਿਕ ਕੇ ਬੈਠਣ ਹੀ ਨਹੀਂ ਦਿੰਦਾ। ਮੈਂ ਨਸ਼ਾ ਛੱਡਣ ਦੀ ਕੋਸ਼ਿਸ਼ ਕਰਦਾ ਹਾਂ, ਪਰ ਇਹ ਗੁੱਸਾ ਹੀ ਇੰਨਾ ਦਬਾਉਂਦੇ ਆ ਮੈਨੂੰ ਕਿ ਮੈਨੂੰ ਨਸ਼ਾ ਕਰਨਾ ਪੈਂਦਾ।
ਹੂੰ ਹੂੰ
ਇਹ ਡਬਲ ਐਜ ਸਵੋਰਡ ਸਵੋਰਡ ਹੈ ਇਹ। ਮਤਲਬ ਇੱਕ ਤਾਂ ਗੁੱਸਾ ਉਹਨੂੰ ਆ ਹੀ ਰਿਹਾ ਹੁੰਦਾ ਨਸ਼ਾ ਛੱਡਣ ਕਰਕੇ ਵੀ, ਬਟ ਫੈਮਿਲੀ ਨੂੰ ਜੇ ਪਤਾ ਲੱਗ ਜੇ ਵੀ ਇਸ ਤਰ੍ਹਾਂ ਦੇ ਬੰਦੇ ਨੂੰ ਕਿਵੇਂ ਟੈਕਲ ਕਰਨਾ ਹੈ, ਤਾਂ ਉਹ ਹੋਰ ਈਜ਼ੀ ਹੋ ਜਾਂਦਾ ਹੈਗਾ।
ਹੂੰ ਹੂੰ ਤਾਂ ਉਹਨਾਂ ਨੂੰ ਹੂੰ
ਹੋਰ ਇਸ ਤੋਂ ਬਿਨਾ community therapy is also important, ਜਿਹਦੇ 'ਚ ਲੋਕ ਆਸੇ-ਪਾਸੇ ਕਿਸ ਤਰ੍ਹਾਂ ਦੇ ਹੋਣ ਉਹਦੇ, ਉਹਨਾਂ ਦੇ ਫਰੈਂਡ ਸਰਕਲ ਨੂੰ ਵੀ ਵਿੱਚ ਲਿੱਤਾ ਜਾ ਸਕਦਾ ਵੀ ਤੁਸੀਂ ਇਹਦੀ ਹੈਲਪ ਕਰੋ, ਇਸ ਤਰੀਕੇ ਨਾਲ ਹੈਲਪ ਕਰੋ।
ਹੂੰ ਹੂੰ ਹੂੰ
ਔਰ ਰੀਹੈਬਿਲਿਟੇਸ਼ਨ is important, ਕਿਉਂਕਿ ਫਾਈਨੈਂਸ਼ੀਅਲ ਕ੍ਰਾਈਸਿਸ ਹੁੰਦਾ ਨਸ਼ੇ ਵਾਲੇ ਬੰਦੇ ਦਾ, ਉਹਦੇ ਕੋਲ ਜੌਬ ਨਹੀਂ ਹੁੰਦੀ, ਇੰਪਲੋਇਮੈਂਟ ਨਹੀਂ ਹੁੰਦੀ।
ਹੂੰ ਹੂੰ
ਉਸ ਤੇ ਵੀ ਵਰਕ ਕਰਨ ਦੀ ਕੋਸ਼ਿਸ਼ ਕਰਨ ਕੀਤੀ ਜਾਂਦੀ ਹੈ ਵੀ ਇਹਨੂੰ ਬਾਹਰ ਜਾ ਕੇ ਕਿਸ ਤਰ੍ਹਾਂ ਦੀ ਇੰਪਲੋਇਮੈਂਟ ਮਿਲ ਜੇ ਤਾਂ ਜੋ ਇਹਦਾ ਟਾਈਮ, ਕਿਉਂਕਿ ਖਾਲੀ ਦਿਮਾਗ ਤਾਂ ਸ਼ੈਤਾਨ ਦਾ ਘਰ ਹੈ ਨਾ, ਤਾਂ ਕਰਕੇ ਉਹਨੂੰ ਇੰਪਲੋਇਮੈਂਟ ਵੀ ਇੰਪੋਰਟੈਂਟ ਹੈ।
ਹੂੰ ਹੂੰ ਠੀਕ ਹੈ ਜੀ। ਜਿਹੜੀਆਂ ਹੁਣ ਡਾਕਟਰ ਸਾਹਿਬ ਤੁਸੀਂ ਸਾਨੂੰ ਥੈਰੇਪੀਜ਼ ਬਾਰੇ ਦੱਸਿਆ, ਠੀਕ ਹੈ ਜੀ, ਇਹ ਆਪਣੇ ਬ੍ਰੇਨ ਨੂੰ ਜਾਂ ਆਪਣੇ ਦਿਮਾਗ 'ਚ ਇਹੋ ਜਿਹਾ ਕੀ ਕੀ ਕਰਦੀਆਂ ਕਿ ਆਪਾਂ ਨਸ਼ੇ ਦੀ ਬਿਮਾਰੀ ਤੋਂ ਫ੍ਰੀ ਹੋ ਜਾਂਦੇ ਹਾਂ?
ਡਾਕਟਰ ਸਾਹਿਬ, ਜਿਹੜੀਆਂ ਮੈਂ ਤੁਹਾਨੂੰ ਦਵਾਈਆਂ ਜਾਂ ਥੈਰੇਪੀਜ਼ ਦੱਸੀਆਂ, ਇਹਨਾਂ ਦਾ ਮੇਨ ਕੰਮ ਤਾਂ ਇਹੀ ਹੈ ਬੰਦੇ ਨੂੰ ਨਸ਼ੇ ਤੋਂ ਫ੍ਰੀ ਰੱਖਣਾ।
ਹੂੰ
ਨਸ਼ੇ ਤੋਂ ਜਦੋਂ ਬੰਦਾ ਫ੍ਰੀ ਰਹਿੰਦਾ ਹੈਗਾ, ਜੋ ਦਿਮਾਗ ਦੇ ਉਹਦੇ ਸਰਕਟਸ ਜਿਹੜੇ ਮੈਂ ਤੁਹਾਨੂੰ ਸਟਾਰਟਿੰਗ ਦੱਸਿਆ ਏਰੀਆਜ਼ ਖਰਾਬ ਹੋ ਚੁੱਕੇ ਹੈਗੇ ਆ, ਉਹਨਾਂ ਨੂੰ ਆਪਾਂ ਟਾਈਮ ਦਿੰਦੇ ਆ ਰੀਪਲੈਨਿਸ਼ ਹੋਣ ਦਾ।
ਹੂੰ ਹੂੰ
ਹੌਲੀ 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 ਕਰਕੇ ਉਹ ਆਪਣੇ ਆਪ ਨੂੰ ਦੁਬਾਰਾ ਰਿਕਵਰ ਕਰ ਰਹੇ ਹੁੰਦੇ ਆ।
ਹੂੰ
ਸੈਕੰਡਲੀ, ਇਹ ਥੈਰੇਪੀਜ਼ ਦੇ ਕਰਕੇ ਬੰਦਾ ਨਸ਼ੇ ਤੋਂ ਫ੍ਰੀ ਰਹਿੰਦਾ ਹੈ ਤੇ ਨਾਰਮਲ ਡੇਲੀ ਲਾਈਫ ਦੇ ਵਿੱਚ ਦੁਬਾਰਾ ਐਕਟੀਵਿਟੀਜ਼ ਨੂੰ ਪਸੰਦ ਕਰਨ ਲੱਗ ਜਾਂਦਾ ਹੈ, ਦੁਬਾਰਾ ਡੇਲੀ ਲਾਈਫ ਦੇ ਐਕਟੀਵਿਟੀਜ਼ ਚ ਆਉਂਦਾ ਹੈ, ਤਾਂ ਦਿਮਾਗ ਦੇ ਉਹੋ ਜਿਹੇ ਏਰੀਆਜ਼ ਤੇ ਉਹੋ ਜਿਹੇ ਕਨੈਕਸ਼ਨਸ ਸਟਰੈਂਥਨ ਹੁੰਦੇ ਆ ਤੇ ਜਿਹੜੇ ਨਸ਼ੇ ਵਾਲੇ ਕਨੈਕਸ਼ਨਸ ਬਣ ਚੁੱਕੇ ਆ ਉਹ ਵੀਕ ਹੋ ਜਾਂਦੇ ਆ।
ਹੂੰ ਹੂੰ ਹੂੰ
ਹੌਲੀ ਹੌਲੀ ਇੰਨਾ ਟਾਈਮ ਪੈ ਜਾਂਦਾ ਵੀ ਨਸ਼ੇ ਵਾਲੇ ਬਿਲਕੁਲ ਵੀਕ ਹੋ ਜਾਂਦੇ ਆ ਔਰ ਹੈਲਦੀ ਸਟਰੋਂਗ ਹੋ ਜਾਂਦੇ ਆ, ਜਿਹਦੇ ਕਰਕੇ ਕਿ ਬੰਦਾ ਨਸ਼ੇ ਦੀ ਬਿਮਾਰੀ ਦੇ ਉੱਤੇ ਪੂਰੇ ਤਰੀਕੇ ਨਾਲ ਕੰਟਰੋਲ ਪਾ ਲੈਂਦਾ।
ਠੀਕ ਹੈ ਜੀ। ਜੇ ਆਪਾਂ ਟਾਈਮ ਪੀਰੀਅਡ ਦੀ ਗੱਲ ਕਰੀਏ, ਜਿਵੇਂ ਪੇਸ਼ੈਂਟ ਨੇ ਇੱਕ ਵਾਰ ਟ੍ਰੀਟਮੈਂਟ ਸ਼ੁਰੂ ਕਰਤਾ, ਕਿੰਨਾ ਕੁ ਟਾਈਮ, ਆਪਾਂ ਡੈਫੀਨੇਟ ਤਾਂ ਨਹੀਂ ਕਰ ਸਕਦੇ, ਪਰ ਫੇਰ ਵੀ ਲਗਭਗ ਕਿੰਨਾ ਕੁ ਟਾਈਮ ਲੱਗਦਾ ਕਿ ਉਹ ਉਹਨੂੰ ਇੰਨਾ ਕੁ ਟਾਈਮ ਲੱਗੂਗਾ ਨਸ਼ਾ ਫ੍ਰੀ ਹੋਣ 'ਚ ਜਾਂ ਦੁਬਾਰਾ ਜਿਵੇਂ ਰੀਹੈਬਿਲਿਟੇਟ ਹੋਣ 'ਚ, ਨਾਰਮਲ ਜ਼ਿੰਦਗੀ 'ਚ ਸ਼ਾਮਲ ਹੋਣ 'ਚ ਕਿੰਨਾ ਕੁ ਟਾਈਮ ਲੱਗੂਗਾ?
ਦੇਖੋ ਜੀ, ਇਹ ਹਰੇਕ individual patient to patient vary ਕਰਦਾ ਹੈ, ਬਟ ਸਟਿਲ ਮੰਨ ਕੇ ਚੱਲੋ ਤੁਸੀਂ ਜੀ, ਇਹ ਨਸ਼ੇ ਤੇ ਵੀ ਵੇਰੀ ਕਰਦਾ ਹੈ ਵੀ ਕਿਸ ਤਰ੍ਹਾਂ ਦਾ ਨਸ਼ਾ ਕਰ ਰਿਹਾ ਹੈਗਾ।
ਹੂੰ
ਜਿਵੇਂ ਕਿ ਹੁਣ ਕੈਨਾਬਿਸ ਦੇ ਕੇਸ ਦੇ ਵਿੱਚ ਜਲਦੀ ਉਹ ਫ੍ਰੀ ਹੋ ਸਕਦਾ ਹੈਗਾ, ਉਹਨੂੰ ਜ਼ਿਆਦਾ ਟਾਈਮ ਵਿਦਡਰਾਲਸ ਨਹੀਂ ਆਉਂਦੇ।
ਹੂੰ
ਉਵੇਂ ਹੀ ਜਿਵੇਂ ਕਿ ਇਹੀ ਆਪਾਂ ਚਿੱਟੇ ਦੀ ਗੱਲ ਕਰੀਏ ਤਾਂ ਬਹੁਤ ਲੰਮਾ ਸਮਾਂ ਵੀ ਲੱਗ ਸਕਦਾ, ਬਾਰ-ਬਾਰ ਲੈਪਸ ਵੀ ਹੋ ਸਕਦਾ।
ਹੂੰ ਹੂੰ
ਔਰ ਜੇ ਲਗਾਤਾਰ ਬੰਦਾ, I think ਜੇ ਬੰਦਾ ਲਗਾਤਾਰ ਕਿਸੇ ਵੀ ਤਰੀਕੇ ਨਾਲ ਮੈਡੀਕੇਸ਼ਨਸ ਨਾਲ ਜਾਂ ਥੈਰੇਪੀਜ਼ ਦੇ ਨਾਲ ਦੋ ਕੁ ਸਾਲ ਫ੍ਰੀ ਰਹਿ ਜੇ, ਤਾਂ ਉਸ ਤੋਂ ਬਾਅਦ ਬਹੁਤ ਚਾਂਸਸ ਘੱਟ ਜਾਂਦੇ ਹੈਗੇ ਵੀ ਉਹ ਦੁਬਾਰਾ ਨਸ਼ੇ ਦੇ ਵਿੱਚ ਆਊਗਾ, ਕਿਉਂਕਿ ਦੋ ਕੁ ਸਾਲ ਇੱਕ ਟਾਈਮ ਪੀਰੀਅਡ ਹੈ ਜੋ ਸਟੱਡੀਜ਼ ਨੇ ਦੱਸਿਆ ਕਿ ਆਪਣੀਆਂ ਕ੍ਰੇਵਿੰਗਸ ਕਾਫੀ ਹੱਦ ਤੱਕ ਘੱਟ ਜਾਂਦੀਆਂ।
ਹੂੰ
ਅਦਰਵਾਈਜ਼ ਨਹੀਂ ਤਾਂ cravings most of the time same ਰਹਿੰਦੀਆਂ ਹੈਗੀਆਂ।
ਠੀਕ ਹੈ ਜੀ।
ਮੰਨ ਲਓ ਅੱਜ ਨਸ਼ਾ ਛੱਡਿਆ, ਹਫ਼ਤੇ ਬਾਅਦ ਵੀ ਉਹਦੀ ਭਾਲ ਉਨੀ ਰਹਿਣੀ ਹੈ, ਚਾਰ ਮਹੀਨਿਆਂ ਬਾਅਦ ਵੀ ਉਹਦੀ ਭਾਲ ਉਨੀ ਰਹਿਣੀ ਹੈ।
ਹੂੰ ਹੂੰ
ਗੱਲ ਹੈ ਸਿਰਫ ਉਹਦੇ ਯਾਦ ਆਉਣ ਦੀ ਜਾਂ ਉਹ ਜੇ ਫੈਕਟਰਸ ਉਹਦੇ ਸਾਹਮਣੇ ਆਉਣ ਦੀ ਜਾਂ ਸਟ੍ਰੈਸ ਆਉਣ ਦੀ, ਜਿਨ੍ਹਾਂ ਕਰਕੇ ਕ੍ਰੇਵਿੰਗਸ ਦੁਬਾਰਾ ਉ- ਉਖੜ ਆਉਂਦੀਆਂ।
ਹੂੰ। ਹੂੰ। ਹੂੰ ਠੀਕ ਹੈ ਜੀ, ਹੋਪ ਤੁਹਾਨੂੰ ਬਹੁਤ ਕੁਝ ਨਵੀਆਂ ਗੱਲਾਂ ਨ- ਨਸ਼ੇ ਬਾਰੇ, ਨਸ਼ਾ ਛੱਡਣ ਬਾਰੇ ਸਾਡੀ ਗੱਲਬਾਤ ਤੋਂ ਪਤਾ ਲੱਗੀਆਂ ਹੋਣੀਆਂ ਤੇ ਇਹ ਵੀ ਉਮੀਦ ਕਰਦੇ ਹਾਂ ਕਿ ਤੁਹਾਡੇ ਲਈ ਜੋ ਇਹ ਇਨਫੋਰਮੇਸ਼ਨ ਹੈ, ਇਹ ਬਹੁਤ ਕੰਮ ਆਊਗੀ ਤੁਹਾਡੇ ਲਈ, ਤੁਹਾਡੇ ਨੀਅਰ ਐਂਡ ਡੀਅਰ ਵਨਸ ਲਈ। ਠੀਕ ਹੈ ਜੀ, thank you, ਸ਼ੁਕਰੀਆ।